ਸਤਿ ਸ਼੍ਰੀ ਅਕਾਲ ਜੀ, ਮੈਂ Randeep Singh Rao, Zindagi Ik Justjoo ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਦੋਸਤੋ, ਅੱਜ ਇੱਕ ਹੋਰ ਛੋਟੀ ਜਿਹੀ ਕਹਾਣੀ ਲੈ ਕੇ ਆਇਆ। ਇੱਕ ਧਰਮ ਗੁਰੂ ਰਹਿੰਦੇ ਹੁੰਦੇ ਨੇ ਆਪਣੇ ਕਿਸੇ ਆਸ਼ਰਮ 'ਚ ਜਾਂ ਕੁਟੀਆ 'ਚ, ਉਹਦੇ ਸਾਹਮਣੇ ਇੱਕ ਪਾਰਕ ਬਣਿਆ ਹੋਇਆ ਹੁੰਦਾ। ਉੱਥੇ ਇੱਕ ਵੇਸਵਾ ਵੀ ਸੈਰ ਕਰਨ ਆਉਂਦੀ ਹੈ, ਧਰਮ ਗੁਰੂ ਵੀ ਸ਼ਾਮ ਨੂੰ ਸੈਰ ਕਰਦੇ ਨੇ ਆਪਣੇ ਕੰਮਾਂ ਕਾਰਾਂ ਤੋਂ ਬਾਅਦ। ਜਦੋਂ ਉਹ ਵੇਸਵਾ ਆਪਣੇ ਕੁੱਤੇ ਨੂੰ ਘੁਮਾਉਣ ਆਉਂਦੀ ਹੁੰਦੀ ਹੈ ਉੱਥੇ, ਉਹ ਰੋਜ਼ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੀ ਹੈ, ਕਹਿੰਦੀ ਗੁਰੂ ਜੀ ਦੇਖੋ, ਤੁਹਾਡੀ ਜਿਹੜੀ ਦਾੜ੍ਹੀ ਹੈ ਇਹਦੇ ਨਾਲੋਂ ਜ਼ਿਆਦਾ ਚਿੱਟੀ ਮੇਰੇ ਕੁੱਤੇ ਦੀ ਪੂੰਛ ਹੈ। ਅਤੇ ਉਹ ਚੁੱਪ ਕਰਕੇ ਲੰਘ ਜਾਂਦੇ ਨੇ ਧਰਮ ਗੁਰੂ। ਆਪਣੇ ਵਰਗਾ ਕੋਈ ਦੁਨਿਆਵੀ ਬੰਦਾ ਹੁੰਦਾ ਜਿਹੜਾ ਤਾਂ ਗੁੱਸਾ ਕਰ ਜਾਂਦਾ, ਪਰ ਇਹ ਹੱਸ ਕੇ ਸਾਰ ਦਿੰਦੇ ਨੇ, ਇਹਨਾਂ 'ਚ ਸਬਰ ਸੰਤੋਖ ਬਹੁਤ ਜ਼ਿਆਦਾ ਹੁੰਦਾ। ਉਹ ਹਰ ਰੋਜ਼ ਇੱਕੋ ਹੀ ਗੱਲ ਕਹਿਣੀ ਉਹਨੇ ਵੀ ਜਦੋਂ ਵੀ ਉਹ ਮਿਲਦੇ, ਉਹ ਕਹਿੰਦੇ ਗੁਰੂ ਜੀ ਤੁਹਾਡੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂੰਛ ਜ਼ਿਆਦਾ ਚਿੱਟੀ ਹੈ। ਇੱਕ ਦਿਨ ਐਸਾ ਆਉਂਦਾ ਜਿਹਨੂੰ ਆਪਾਂ ਹਸ਼ਰ ਦਾ ਦਿਹਾੜਾ ਕਹਿ ਦਿੰਦੇ ਹਾਂ ਜਾਂ ਅੰਤ ਦਾ ਦਿਨ ਹੁੰਦਾ ਜਿਹੜਾ, ਮਹਾਂਪੁਰਸ਼ ਉਹ ਮੰਜੇ 'ਤੇ ਪਏ ਹੁੰਦੇ ਨੇ, ਉਹਨਾਂ ਦੇ ਆਖਰੀ ਸਾਹ ਗਿਣ ਰਹੇ ਹੁੰਦੇ ਨੇ। ਉਹ ਕੀ ਕਰਦੇ ਨੇ, ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਤੋਂ ਬਾਅਦ ਮੇਰੀ ਮੌਤ ਹੋ ਜਾਣੀ ਹੈ, ਉਹ ਆਪਣੇ ਸੇਵਕਾਂ ਨੂੰ ਭੇਜਦੇ ਨੇ ਵੀ ਉਹ ਜਿਹੜੀ ਵੇਸਵਾ ਔਰਤ ਉਹਨੂੰ ਬੁਲਾ ਕੇ ਲਿਆਓ। ਉਹਨਾਂ ਦੇ ਸੇਵਕ ਵੀ ਹੈਰਾਨ ਹੋ ਜਾਂਦੇ ਨੇ, ਉਹ ਕਹਿੰਦੇ ਵੀ ਗੁਰੂ ਜੀ ਤੁਸੀਂ ਸਾਰੀ ਉਮਰ ਮਾੜੇ ਕੰਮਾਂ ਤੋਂ ਬਚੇ ਰਹੇ ਹੋ, ਸਾਨੂੰ ਬਚਾਉਂਦੇ ਰਹੇ ਹੋ, ਸਾਨੂੰ ਸਿੱਖਿਆ ਦਿੰਦੇ ਰਹੇ ਹੋ, ਅਤੇ ਹੁਣ ਤੁਹਾਡਾ ਜਾਣ ਦਾ ਵੇਲਾ, ਤੁਸੀਂ ਉਸ ਔਰਤ ਦੇ ਮੱਥੇ ਕਿਉਂ ਲੱਗਣਾ ਚਾਹੁੰਦੇ ਹੋ, ਉਹਦਾ ਮੂੰਹ ਕਿਉਂ ਦੇਖਣਾ ਚਾਹੁੰਦੇ ਹੋ? ਚਲੋ ਉਹ ਦੱਸਦੇ ਨੇ, ਉਹ ਕਹਿੰਦੇ ਨੇ ਵੀ ਨਹੀਂ, ਇੱਕ ਵਾਰ ਤੁਸੀਂ ਬੁਲਾਓ ਤਾਂ ਸਹੀ। ਅਤੇ ਜਿਹੜੇ ਉਹਨਾਂ ਦੇ ਪੈਰੋਕਾਰ ਹੁੰਦੇ ਨੇ, ਭਗਤ ਹੁੰਦੇ ਨੇ, ਉਹ ਬੁਲਾ ਲਿਆਉਂਦੇ ਨੇ। ਜਦੋਂ ਔਰਤ ਆਉਂਦੀ ਹੈ, ਉਹਨੂੰ ਔਰਤ ਨੂੰ ਦੇਖ ਕੇ ਉਹ ਗੁਰੂ ਜੀ ਕਹਿੰਦੇ ਨੇ, ਕਹਿੰਦੇ ਭਾਈ ਬੀਬਾ ਅੱਜ ਦੇਖ ਲੈ ਧਿਆਨ ਨਾਲ, ਤੂੰ ਵੀ ਦੇਖ ਲੈ, ਮੈਂ ਤਾਂ ਦੇਖ ਚੁੱਕਿਆ, ਅਤੇ ਮੇਰੀ ਜਿਹੜੀ ਦਾੜ੍ਹੀ ਹੈ ਇਹ ਤੇਰੇ ਕੁੱਤੇ ਦੀ ਪੂੰਛ ਨਾਲੋਂ ਜ਼ਿਆਦਾ ਚਿੱਟੀ ਹੈ। ਉਹ ਹੈਰਾਨ ਹੋ ਜਾਂਦੀ ਹੈ ਅਤੇ ਸਵਾਲ ਪੁੱਛਦੀ ਹੈ, ਹੱਥ ਬੰਨ੍ਹ ਕੇ ਖੜ੍ਹ ਜਾਂਦੀ ਹੈ, ਕਹਿੰਦੀ ਗੁਰੂ ਜੀ ਕਿੰਨੇ ਸਾਲ ਹੋ ਗਏ ਮੈਂ ਤੁਹਾਨੂੰ ਰੋਜ਼ ਇੱਕੋ ਹੀ ਗੱਲ ਕਹਿ ਕੇ ਤੰਗ ਪਰੇਸ਼ਾਨ ਕਰਦੀ ਰਹੀ ਹਾਂ, ਤੁਸੀਂ ਹੱਸ ਕੇ ਸਾਰ ਦਿੰਦੇ ਸੀ, ਕਦੇ ਜਵਾਬ ਨਹੀਂ ਸੀ ਦਿੱਤਾ। ਵੀ ਅੱਜ ਕਿਹੜੀ ਐਸੀ ਗੱਲ ਹੋ ਗਈ ਜਿਹੜਾ ਤੁਸੀਂ, ਤੁਹਾਡਾ ਆਖਰੀ ਵਕਤ ਹੈ, ਮਰਨ ਦੇ ਬਿਲਕੁਲ ਕਿਨਾਰੇ ਹੋ ਤੁਸੀਂ, ਅਤੇ ਹੁਣ ਤੁਸੀਂ ਮੈਨੂੰ ਇਹ ਗੱਲ ਬੁਲਾ ਕੇ ਦੱਸ ਰਹੇ ਹੋ ਵੀ ਤੁਹਾਡੀ ਦਾੜ੍ਹੀ ਮੇਰੇ ਕੁੱਤੇ ਦੀ ਪੂੰਛ ਨਾਲੋਂ ਚਿੱਟੀ ਹੈ। ਉਹ ਗੁਰੂ ਜੀ ਇਸ ਗੱਲ ਦਾ ਜਵਾਬ ਦਿੰਦੇ ਨੇ, ਉਹ ਕਹਿੰਦੇ ਦੇਖ ਭਾਈ ਬੀਬਾ, ਪਹਿਲਾਂ ਮੈਂ ਤੰਦਰੁਸਤ ਸੀ, ਤੁਰਿਆ ਫਿਰਦਾ ਸੀ, ਮੇਰਾ ਜਿਹੜਾ ਮਨ ਸੀ ਕਿਸੇ ਟਾਈਮ ਵੀ ਡੋਲ ਸਕਦਾ ਸੀ, ਮੈਨੂੰ ਆਪਣੇ ਆਪ 'ਤੇ ਵੀ ਕੋਈ ਇਹ ਭਰੋਸਾ ਨਹੀਂ ਸੀ, ਜਿਹੜੇ ਆਪਾਂ ਦੁਨਿਆਵੀ ਜੀਵ ਹੁੰਦੇ ਹਾਂ, ਕਦੇ ਵੀ ਮੈਂ ਕੋਈ ਗਲਤੀ ਕਰ ਸਕਦਾ ਸੀ।
ਪਰ ਹੁਣ ਮੇਰਾ ਆਖਰੀ ਵੇਲਾ ਹੈ, ਪਲ ਦੋ ਪਲ ਦਾ ਮੈਂ ਮਹਿਮਾਨ ਹਾਂ। ਮੈਂ ਇਹ ਦੁਨੀਆ ਤੋਂ ਜਾਣ ਲੱਗਿਆ, ਪਰ ਮੈਨੂੰ ਪਤਾ ਹੈ, ਮੇਰੇ ਜ਼ਮੀਰ ਨੂੰ ਪਤਾ ਹੈ ਵੀ ਮੈਂ ਜਿਹੜੀ ਮੇਰੀ ਦਾੜ੍ਹੀ ਹੈ ਇਹਨੂੰ ਬੇਦਾਗ ਲੈ ਕੇ ਚੱਲਿਆ, ਇਹਨੂੰ ਮੈਂ ਕੋਈ ਦਾਗ ਨਹੀਂ ਲੱਗਣ ਦਿੱਤਾ। ਅਤੇ ਅੱਜ ਮੈਂ ਤੈਨੂੰ ਦਾਅਵੇ ਨਾਲ ਕਹਿ ਸਕਦਾ, ਪੂਰੀ ਆਪਣੀ ਹਿੱਕ ਠੋਕ ਕੇ ਕਹਿ ਸਕਦਾ ਵੀ ਮੇਰੀ ਜਿਹੜੀ ਦਾੜ੍ਹੀ ਹੈ ਇਹ ਤੇਰੇ ਕੁੱਤੇ ਦੀ ਪੂੰਛ ਨਾਲੋਂ ਚਿੱਟੀ ਹੈ, ਬੇਦਾਗ ਮੈਂ ਇਹਨੂੰ ਇਸ ਦੁਨੀਆ ਤੋਂ ਲੈ ਕੇ ਜਾ ਰਿਹਾ। ਅਤੇ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਸਬਕ ਇਹ ਮਿਲਦਾ ਹੈ ਵੀ ਜਦੋਂ ਬੰਦਾ ਤੰਦਰੁਸਤ ਹੁੰਦਾ, ਉਹਦਾ ਮਨ ਵੀ ਡੋਲ ਸਕਦਾ। ਆਪਾਂ ਕਿਸੇ ਬੰਦੇ ਦੇ ਪਿੱਛੇ ਲੱਗ ਜਾਂਦੇ ਹਾਂ ਕਈ ਵਾਰ। ਮੈਨੂੰ ਲੱਗਦਾ ਬੰਦੇ ਦੇ ਪਿੱਛੇ ਲੱਗਣ ਨਾਲੋਂ ਉਹਦੀ ਸੋਚ ਦੇ ਪਿੱਛੇ ਲੱਗਣਾ ਚਾਹੀਦਾ ਸਾਨੂੰ। ਜਦੋਂ ਆਪਾਂ ਕਿਸੇ ਬੰਦੇ ਨੂੰ ਫੋਲੋ ਕਰਨ ਲੱਗ ਜਾਈਏ, ਉਹ ਜੋ ਕੁਛ ਕਰਦਾ ਚੰਗਾ ਕਰੇ ਮਾੜਾ ਕਰੇ, ਆਪਾਂ ਵਾਹ ਵਾਹ ਕਰੀ ਜਾਂਦੇ ਹਾਂ। ਪਰ ਜਦੋਂ ਆਪਾਂ ਕਿਸੇ ਸੋਚ ਦੇ ਪਿੱਛੇ ਲੱਗਾਂਗੇ, ਸਾਨੂੰ ਜਿਹੜੇ ਸੰਪੂਰਨ ਵਿਅਕਤੀ ਨੇ, ਸੰਪੂਰਨ ਜਿਹੜੇ ਗੁਰੂ ਨੇ, ਸੰਪੂਰਨ ਆਪਾਂ ਉਹਨੂੰ ਕਹਿ ਸਕਦੇ ਹਾਂ ਜਿਹੜੇ ਮਰਨ ਤੱਕ ਸਹੀ ਰਹੇ, ਗੁਰੂ ਦੀ ਆਗਿਆ 'ਚ ਰਹੇ, ਪਰਮਾਤਮਾ ਦੇ ਹੁਕਮ 'ਚ ਰਹੇ, ਅਤੇ ਉਹ ਤੋਂ ਬਾਅਦ ਉਹ ਆਪਣਾ ਸਰੀਰ ਛੱਡ ਗਏ। ਫਿਰ ਉਹ ਤੋਂ ਬਾਅਦ ਹੁਣ ਸਰੀਰਕ ਤੌਰ 'ਤੇ ਭਾਵੇਂ ਆਪਣੇ ਵਿੱਚ ਨਹੀਂ, ਪਰ ਉਹ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਕਹੀਆਂ ਗੱਲਾਂ, ਉਹਨਾਂ ਦੇ ਉਦੇਸ਼ ਉਪਦੇਸ਼ ਆਪਣੇ 'ਚ ਪਏ ਨੇ, ਆਪਾਂ ਪੜ੍ਹ ਸਕਦੇ ਹਾਂ। ਜਿਹੜੇ ਸੰਪੂਰਨ ਲੋਕ ਹੁੰਦੇ ਨੇ, ਆਪਾਂ ਨੂੰ ਉਹਨਾਂ ਦੇ ਪਿੱਛੇ ਲੱਗਣਾ ਚਾਹੀਦਾ। ਨਹੀਂ ਤਾਂ ਜਦੋਂ ਆਪਾਂ ਕਿਸੇ ਦੁਨਿਆਵੀ ਜੀਵ ਦੇ ਪਿੱਛੇ, ਕਿਸੇ ਬੰਦੇ ਦੇ ਪਿੱਛੇ ਲੱਗ ਜਾਂਦੇ ਹਾਂ, ਉਹ ਜੇ ਉਹ ਗਲਤ ਕਰਦਾ ਤਾਂ ਉਹਨੂੰ ਗਲਤ, ਆਪਾਂ ਨੂੰ ਉਹ ਵੀ ਸਹੀ ਲੱਗਦਾ, ਜੋ ਸਹੀ ਕਰ ਰਿਹਾ ਉਹ ਵੀ ਸਹੀ ਲੱਗਦਾ। ਗਲਤ ਨੂੰ ਗਲਤ ਆਪਾਂ ਕਹਿੰਦੇ ਨਹੀਂ, ਅਤੇ ਉਹਦੇ ਜਦੋਂ ਆਪਾਂ ਨਕਸ਼ੇ ਕਦਮ 'ਤੇ ਚੱਲੀ ਜਾਂਦੇ ਹਾਂ, ਜੋ ਉਹ ਕਹਿੰਦੇ ਨੇ ਉਹੀ ਆਪਾਂ ਮੰਨੀ ਜਾਂਦੇ ਹਾਂ। ਅਖੀਰ ਨੂੰ ਉਹ ਤਾਂ ਨਾਲ ਭੁਗਤਦੇ ਨੇ, ਆਪਾਂ ਨੂੰ ਵੀ ਭੁਗਤਣਾ ਪੈਂਦਾ। ਇਸ ਕਰਕੇ ਸਾਨੂੰ ਜਿਹੜਾ ਕੁਛ ਆਪਣੇ ਕੋਲ ਪਿਆ ਹੈ, ਬੜੇ ਬੜੇ ਗ੍ਰੰਥ ਪਏ ਨੇ, ਵੇਦ ਪਏ ਨੇ, ਅਤੇ ਸੰਪੂਰਨ ਜਿਹੜੇ ਮਹਾਂਪੁਰਸ਼ ਸੀ, ਸੰਪੂਰਨ ਜਿਹੜੇ ਪਰਮਾਤਮਾ ਦਾ ਰੂਪ ਆਪਾਂ ਜਿਹਨਾਂ ਨੂੰ ਕਹਿ ਸਕਦੇ ਹਾਂ, ਗੁਰੂ ਨਾਨਕ ਦੇਵ ਜੀ, ਕ੍ਰਿਸ਼ਨ ਜੀ, ਅਤੇ ਜਿਵੇਂ ਕ੍ਰਿਸਚਨਾਂ ਦੇ ਹੋ ਗਏ ਈਸਾ ਮਸੀਹ, ਅਤੇ ਬਾਕੀ ਮੁਹੰਮਦ ਜੀ ਹੋ ਗਏ, ਉਹਨਾਂ ਦੀ ਜਿਹੜੀ ਸਿੱਖਿਆ ਹੈ ਉਹਦੇ 'ਤੇ ਸਾਨੂੰ ਅਮਲ ਕਰਨਾ ਚਾਹੀਦਾ, ਉਹਦੇ ਪਿੱਛੇ ਲੱਗਣਾ ਚਾਹੀਦਾ, ਨਾ ਕਿ ਵਿਅਕਤੀਆਂ ਪਿੱਛੇ। ਵਿਅਕਤੀ ਕਿਸੇ ਟਾਈਮ ਵੀ ਡੋਲ ਸਕਦਾ। ਜਦੋਂ ਹੁਣ ਉਹ ਜਿਹੜੇ ਮਹਾਂਪੁਰਸ਼ ਸੀਗੇ, ਇਹ ਸੋਚਣ ਵਾਲੀ ਗੱਲ ਹੈ ਵੀ ਉਹਨਾਂ ਨੂੰ ਆਪਣੇ ਆਪ 'ਤੇ ਯਕੀਨ ਨਹੀਂ ਸੀ। ਉਹਨਾਂ ਨੂੰ ਪਤਾ ਸੀ ਵੀ ਮੈਂ ਜਦੋਂ ਤੱਕ ਮੇਰਾ ਸਰੀਰ ਤੰਦਰੁਸਤ ਹੈ, ਮੇਰੇ ਤੋਂ ਕੋਈ ਗਲਤੀ ਵੀ ਹੋ ਸਕਦੀ ਹੈ। ਫਿਰ ਆਪਾਂ ਦੂਜੇ ਬੰਦੇ ਬਾਰੇ ਕਿਵੇਂ ਗਰੰਟੀ ਲੈ ਸਕਦੇ ਹਾਂ ਵੀ ਇਹ ਸਹੀ ਨੇ, ਵੀ ਸਹੀ ਉਹ ਰਹਿਣਗੇ, ਇਹ ਮਰਦੇ ਦਮ ਤੱਕ ਸਹੀ ਰਹਿਣਗੇ। ਉਮਰ ਦੇ ਕਿਸੇ ਵੀ ਪੜਾਅ 'ਤੇ ਜਾ ਕੇ ਕੋਈ ਵੀ ਬੰਦੇ ਤੋਂ ਗਲਤੀ ਹੋ ਸਕਦੀ ਹੈ, ਖਤਾ ਹੋ ਸਕਦੀ ਹੈ। ਇਸ ਕਰਕੇ ਆਪਾਂ ਨੂੰ ਸੋਚ ਦੇ ਪਿੱਛੇ ਲੱਗਣਾ ਚਾਹੀਦਾ, ਬੰਦੇ ਦੇ ਪਿੱਛੇ ਕਦੇ ਨਾ ਲੱਗੋ। ਜੇ ਬੰਦਾ ਸੋਚ ਆਪਣੀ ਛੱਡਦਾ ਤਾਂ ਆਪਾਂ ਨੂੰ ਬੰਦਾ ਛੱਡਣਾ ਸੌਖਾ ਹੋ ਜਾਂਦਾ। ਕਈ ਵਾਰ ਆਪਾਂ ਬੰਦੇ ਦੇ ਭਗਤ ਬਣ ਜਾਂਦੇ ਹਾਂ, ਜੇ ਉਹ ਗਲਤ ਕਰਦਾ ਤਾਂ ਆਪਾਂ ਨੂੰ ਉਹਨੂੰ ਛੱਡਣਾ ਔਖਾ ਹੋ ਜਾਂਦਾ ਜਦੋਂ ਆਪਾਂ ਕਿਸੇ ਜਿਵੇਂ ਕਹਿੰਦੇ ਦੇਹਧਾਰੀ ਦੇ ਪਿੱਛੇ ਲੱਗ ਜਾਂਦੇ ਹਾਂ। ਜਦੋਂ ਆਪਾਂ ਕਿਸੇ ਸੋਚ ਪਿੱਛੇ ਲੱਗਾਂਗੇ, ਬੰਦਾ ਆਪਣੀ ਸੋਚ ਤੋਂ ਥੋੜ੍ਹਾ ਜਿਹਾ ਵੀ ਹਿੱਲਿਆ, ਆਪਾਂ ਨੂੰ ਛੱਡਣਾ ਕੋਈ ਔਖਾ ਨਹੀਂ, ਆਪਾਂ ਉਹਦਾ ਖਹਿੜਾ ਛੱਡ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।